ਹੁਣ ਕਿਸਾਨ ਜਥੇਬੰਦੀਆਂ ਵੀ ਲੀਡਰਾਂ ਦੀ ਤਰ੍ਹਾਂ ਲਾਉਣ ਲੱਗੀਆਂ ਇੱਕ ਦੂਜੇ ਉੱਪਰ ਇਲਜ਼ਾਮ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਦਿੱਲੀ ਦੇ ਵਿੱਚ ਸੰਘਰਸ਼ ਚੱਲਿਆ। ਜਿੱਤ ਪ੍ਰਾਪਤ ਕਰਦਿਆਂ ਹੀ ਜਦੋਂ ਜਥੇਬੰਦੀਆਂ ਪੰਜਾਬ ਆਈਆਂ ਤਾਂ ਆਪਸੀ ਵਖਰੇਵੇਂ ਜਾਂ ਪੈਸਿਆਂ ਦਾ ਲੈਣ ਦੇਣ ਦਾ ਮਾਮਲੇ ਸਾਹਮਣੇ ਆਉਣ ਲੱਗੇ, ਜਿਸ ਤੋਂ ਬਾਅਦ ਕਈ ਜਥੇਬੰਦੀਆਂ ਹੋਰ ਨਿਕਲ ਕੇ ਸਾਹਮਣੇ ਆਈਆਂ ਅਤੇ ਹੁਣ ਇੱਕ ਤਾਜ਼ਾ ਮਾਮਲਾ ਹੋਰ ਸਾਹਮਣੇ ਆਇਆ ਹੈ। ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਆਗੂ ਸੁੱਖ ਗਿੱਲ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ, ਜਿਸ ਵਿੱਚ ਉਸ ਵੱਲੋਂ ਕਿਸਾਨ ਯੂਨੀਅਨ ਪੰਜਾਬ ਦੇ ਕੁਝ ਆਗੂਆਂ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਹਨ ਕਿ ਉਹਨਾਂ ਵੱਲੋਂ ਪਿਛਲੇ ਦਿਨੀਂ ਕੋਟ ਕਰੋੜ ਦੇ ਟੋਲ ਪਲਾਜ਼ੇ ਦੇ ਉੱਪਰ ਜੋ ਧਰਨਾ ਲਗਾਇਆ ਗਿਆ ਸੀ, ਉਸ ਦੌਰਾਨ ਰਾਤ ਸਮੇਂ ਗੱਡੀ ਵਾਲਿਆਂ ਤੋਂ, ਟਰੱਕਾਂ ਵਾਲਿਆਂ ਤੋਂ ਵਸੂਲੀ ਕੀਤੀ ਜਾਂਦੀ ਹੈ ਪੈਸਿਆਂ ਦੀ ਅਤੇ ਉਹਨਾਂ ਵੱਲੋਂ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਫਰਮਾਨ ਸੰਧੂ ਉੱਪਰ ਵੀ ਇਲਜ਼ਾਮ ਕੀਤੇ ਕਿ ਉਹਨਾਂ ਦੇ ਭਰਾ ਬੀਜੇਪੀ ਨਾਲ ਸੰਬੰਧਿਤ ਹਨ ਅਤੇ ਹੋਰ ਕਈ ਗੰਭੀਰ ਇਲਜ਼ਾਮ ਉਹਨਾਂ ਵੱਲੋਂ ਇਸ ਜਥੇਬੰਦੀ ਉੱਪਰ ਲਾਏ ਗਏ। ਜਦੋਂ ਇਸ ਬਾਰੇ ਕਿਸਾਨ ਯੂਨੀਅਨ ਪੰਜਾਬ ਦੇ ਜਨਰਲ ਸਕੱਤਰ ਭੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਉਹਨਾਂ ਕਿਹਾ ਕਿ ਅਜਿਹਾ ਕੁਝ ਨਹੀਂ ਸੀ। ਉਹਨਾਂ ਕਿਹਾ ਕਿ ਕੁਝ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਧਰਨਾ 2 ਦਿਨ ਲਗਾਇਆ ਗਿਆ ਸੀ ਅਤੇ ਉਹ ਸਮਾਪਤ ਕਰ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕਿਸੇ ਤੇ ਕੋਈ ਵੀ ਜਬਰੀ ਵਸੂਲੀ ਨਹੀਂ ਕੀਤੀ ਗਈ, ਸਗੋਂ ਲੋਕ ਖੁਦ ਉਹਨਾਂ ਨੂੰ ਫੰਡ ਦੇ ਕੇ ਜਾਂਦੇ ਸਨ ਜਦੋਂ ਉਹ ਧਰਨੇ ਤੇ ਬੈਠੇ ਹੋਏ ਸਨ, ਕਿਉਂਕਿ ਉੱਥੇ ਜੋ ਖਾਣ ਪੀਣ ਦਾ ਖਰਚਾ ਹੁੰਦਾ ਹੈ, ਇਸ ਨੂੰ ਲੈ ਕੇ ਲੋਕਾਂ ਵੱਲੋਂ ਖੁਦ ਹੀ ਫੰਡ ਦਿੱਤਾ ਜਾਂਦਾ ਸੀ। ਨਾਲ ਹੀ ਉਹਨਾਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਆਗੂ ਸੁੱਖ ਗਿੱਲ ਉੱਪਰ ਵੀ ਸਵਾਲ ਖੜ੍ਹੇ ਕੀਤੇ ਕਿ ਇਹਨਾਂ ਦੇ ਉੱਪਰ ਧੋਖਾਧੜੀ ਦਾ ਮੁਕੱਦਮੇ ਦਰਜ ਨੇ। ਤੁਸੀਂ ਵੀ ਸੁਣੋ ਇਹ ਸਾਰੀ ਵੀਡੀਓ, ਜਿਸ ਵਿੱਚ ਸੁੱਖ ਗਿੱਲ ਵੱਲੋਂ ਇਲਜ਼ਾਮ ਲਗਾਏ ਗਏ ਨੇ ਤੇ ਦੂਜੇ ਪਾਸੇ ਭੁਪਿੰਦਰ ਸਿੰਘ ਔਲਖ ਵੱਲੋਂ ਕੀ ਜਵਾਬ ਦਿੱਤਾ ਗਿਆ।
ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਬੀਤੇ ਕੱਲ੍ਹ ਤੋਂ ਲੈ ਕੇ ਫਿਰੋਜ਼ਪੁਰ ਜ਼ਿਲ੍ਹੇ ਦਾ ਕੋਟ ਕਰੋੜ ਟੋਲ ਪਲਾਜ਼ਾ ਜਿਹੜਾ ਬੰਦ ਕੀਤਾ ਹੋਇਆ ਤੇ ਕਾਰਨ ਉਹਦਾ ਇਹ ਦਿੱਤਾ ਕਿ ਮਖੂ ਫਾਟਕਾਂ ਦੇ ਲਾਗੇ ਜਿਹੜੀ ਕਿਲੋ 1.5 ਕਿਲੋਮੀਟਰ ਸੜਕ ਆ, ਉਹ ਟੁੱਟੀ ਆ, ਉਹ ਬਣਾ ਨਹੀਂ ਰਹੇ। ਦਰਅਸਲ ਬਣਾਇਆ ਜਾਂਦਾ ਬਹਾਨਾ ਪੈਸੇ ਇਕੱਠੇ ਕਰਨ ਦਾ। ਤੇ ਮੈਂ ਕੁਝ ਵੀਡੀਓ ਵੀ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਜਥੇਬੰਦੀ ਕੋਟ ਕਰੋੜ ਟੋਲ ਪਲਾਜ਼ੇ ਦੇ ਉੱਪਰ ਬੈਠ ਕੇ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਆ। ਟਰੱਕਾਂ ਤੋਂ, ਬੱਸਾਂ ਤੋਂ, ਗੱਡੀਆਂ ਵਾਲਿਆਂ ਤੋਂ, ਜਿਹੜੇ ਰਾਹਗੀਰ ਲੰਘਦੇ ਨੇ ਉਹਨਾਂ ਤੋਂ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਰਾਤ ਨੂੰ ਝੰਡੇ ਫੜ ਕੇ, ਹੱਥ ਕਰ ਕਰਕੇ ਗੱਡੀਆਂ ਨੂੰ ਰੋਕ ਕੇ ਤੇ ਪੈਸੇ ਉਗਰਾਹੇ ਜਾ ਰਹੇ ਨੇ। ਸੋ ਇਹ ਜਿਹੜਾ ਕੰਮ ਚੱਲ ਰਿਹਾ, ਫਰਮਾਨ ਸਿੰਘ ਸੰਧੂ ਜਿਹੜਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਪ੍ਰਧਾਨ ਆ ਤੇ ਸੰਯੁਕਤ ਕਿਸਾਨ ਮੋਰਚੇ ਦੀਆਂ 32 ਜਥੇਬੰਦੀਆਂ ਦਾ ਵਿੱਚ ਆਗੂ ਵੀ ਆ ਤੇ ਇਹਦੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਵੀ ਆ।
ਦੂਜੇ ਪਾਸੇ ਇਹਨਾਂ ਦਾ ਭਰਾ ਸਤਨਾਮ ਸਿੰਘ ਸੰਧੂ, ਜਿਹੜਾ ਰਾਜ ਸਭਾ ਮੈਂਬਰ ਵੀ ਹੈ ਬੀਜੇਪੀ ਵੱਲੋਂ, ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਾਲੇ ਤਾਂ ਇਹ ਜਥੇਬੰਦੀ ਚਲਾ ਰਹੇ ਆ, ਆਪਦੇ ਕਾਲੇ ਧੰਦੇ ਛੁਪਾਉਣ ਦੀ ਖਾਤਰ, ਪੈਸਾ ਇਕੱਠਾ ਕਰਨ ਦੀ ਖਾਤਰ ਇਹਨਾਂ ਨੇ ਜਥੇਬੰਦੀ ਬਣਾਈ ਆ। ਕੋਟ ਕਰੋੜ ਜਿਹੜਾ ਤਲਵੰਡੀ ਭਾਈ ਤੋਂ ਲੈ ਕੇ ਫਰੀਦਕੋਟ ਨੂੰ ਰੋਡ ਜਾਂਦਾ, ਉੱਥੇ ਟੋਲ ਆ, ਟੋਲ ਤੇ ਜਾ ਕੇ ਦੇਖ ਲਓ। ਇਸ ਟਾਈਮ ਇਹਨਾਂ ਦੀ ਜਥੇਬੰਦੀ ਨੇ ਧਰਨਾ ਲਾ ਕੇ ਉੱਥੇ ਲੋਕਾਂ ਨੂੰ ਹੱਥ ਕਰ ਕਰਕੇ, ਰੋਕ ਰੋਕ ਕੇ ਗੱਡੀਆਂ ਨੂੰ, ਉਹਨਾਂ ਤੋਂ ਪੈਸੇ ਲਏ ਜਾ ਰਹੇ ਆ, ਲੱਖਾਂ ਰੁਪਈਆ ਇਕੱਠਾ ਕੀਤਾ ਜਾ ਰਿਹਾ। ਸੋ ਤੁਹਾਨੂੰ ਕੁਝ ਕਲਿੱਪ ਵੀ ਦਿਖਾਉਣੇ ਆ, ਜਿਹੜਾ ਰਾਤ ਇਹਨਾਂ ਨੇ ਗੱਡੀਆਂ ਰੋਕ ਕੇ, ਟਰੱਕ ਰੋਕ ਕੇ ਜਿਨ੍ਹਾਂ ਤੋਂ ਪੈਸੇ ਲਏ, ਇਹਨਾਂ ਦੇ ਬੰਦੇ ਝੰਡੇ ਫੜ ਕੇ ਪੈਸੇ ਇਕੱਠੇ ਕਰ ਰਹੇ ਆ ਤੇ ਅਜੇ ਤੱਕ ਉਹ ਧਰਨਾ ਜਾਰੀ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਆ ਕਿ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਇਹ ਇਹਨਾਂ ਨੇ ਪਹਿਲੀ ਵਾਰ ਨਹੀਂ ਕੀਤਾ, ਇਹ ਤੀਜੀ ਚੌਥੀ ਵਾਰ ਹੋ ਗਈ ਆ। 20-20 ਲੱਖ ਰੁਪਈਆ, 18-18 ਲੱਖ ਰੁਪਈਆ ਇਹ ਟੋਲਾਂ ਤੋਂ ਇਕੱਠਾ ਕਰਦੇ, ਲੋਕਾਂ ਦੀਆਂ ਜੇਬਾਂ ਚੋਂ ਕਢਾਉਂਦੇ ਆ ਤੇ ਇਲਜ਼ਾਮ ਦੂਜੀਆਂ ਜਥੇਬੰਦੀਆਂ ਤੇ ਲਾਉਂਦੇ ਆ ਕਿ ਦੂਜੀਆਂ ਜਥੇਬੰਦੀਆਂ ਇਦਾਂ ਕਰਦੀਆਂ, ਉਦਾਂ ਕਰਦੀਆਂ।
ਸੁੱਖ ਗਿੱਲ ਤੋਤੇਵਾਲ ਜਥੇਬੰਦੀ ਨੂੰ ਬੋਲਿਆ ਗਿਆ। ਉਹ ਜਥੇਬੰਦੀ ਪਹਿਲਾਂ ਵੀ 420 ਦੇ ਪਰਚੇ 'ਚ ਉਹ ਪ੍ਰਧਾਨ ਤੇ ਉੱਤੇ ਹੋਈ ਹੈ ਕਾਰਵਾਈ। ਸੰਯੁਕਤ ਮੋਰਚੇ ਵੱਲੋਂ ਉਹਨੂੰ ਉਹ ਤੇ ਇਨਕੁਆਇਰੀ ਲੱਗੀ ਹੈ, ਮੀਟਿੰਗ 'ਚੋਂ ਬਾਹਰ ਹੁੰਦਾ। ਦੂਜਾ ਪਿੰਡ ਬਲਵਿੰਦਰ ਸਿੰਘ ਆ ਬਾਜੇ ਕੇ ਪਿੰਡ ਤੋਂ, ਉਹਦਾ 22-23 ਲੱਖ ਰੁਪਏ ਦਾ ਘਪਲਾ ਸੀ ਇਹ ਬੰਦੇ ਨੇ ਕੀਤਾ। ਉਹਦੀ ਵੀਡੀਓ ਵੀ ਹੈ ਪੈਸੇ ਦਿੰਦਿਆਂ ਦੀ, ਤੇ ਉਹਨੇ ਆਪਦਾ ਸਾਰਾ ਉਹਨੇ ਰਿਕਾਰਡ ਦਿੱਤਾ ਬਲਵਿੰਦਰ ਸਿੰਘ ਨੇ। ਉਹਦੀ ਅਸੀਂ ਵੀਡੀਓ 2 ਦਿਨ ਤੋਂ ਪਾ ਰਹੇ ਹਾਂ ਸੋਸ਼ਲ ਮੀਡੀਆ ਤੇ ਵੀ ਉਹ ਬੰਦੇ ਨੂੰ ਇਨਸਾਫ ਦਿੱਤਾ ਜਾਵੇ। ਸੰਯੁਕਤ ਮੋਰਚਾ ਵੀ ਨਹੀਂ ਬਣੀ।
ਸੋਸ਼ਲ ਮੀਡੀਆ ਤੇ ਉੱਤੇ ਗੱਲ ਕਰੋ।
ਲਗਾਤਾਰ ਸੋਸ਼ਲ ਮੀਡੀਆ ਤੇ ਅਸੀਂ ਉਹ ਪਾ ਰਹੇ ਸੀ ਤੇ ਉਹਨੂੰ ਤੇ ਮੰਗ ਵੀ ਰੱਖੀ ਸੀ ਵੀ ਐਸਕੇਐਮ ਦੇ ਉਹਨੂੰ ਆਗੂ ਜਾਂ ਉਹਨੂੰ ਕੋਈ ਵੀ ਮਤਲਬ ਇਨਸਾਫ ਦਵਾਇਆ ਜਾਵੇ ਪਰਿਵਾਰ ਨੂੰ, ਕਿਉਂਕਿ ਕਿਸਾਨ ਪਰਿਵਾਰ ਦੇ ਵਿੱਚੋਂ ਹਰ ਬੰਦੇ ਨੇ ਆਪਦੇ ਧੀ ਪੁੱਤ ਨੂੰ ਬਾਹਰ ਭੇਜਣ ਵਾਸਤੇ ਜ਼ਮੀਨ ਵੇਚ ਕੇ ਤੇ ਬੜੀ ਮੁਸ਼ਕਲ ਨਾਲ ਪੈਸਾ ਇਕੱਠਾ ਕਰਕੇ ਦਿੱਤਾ ਹੁੰਦਾ, ਜਿਹੜਾ ਇਹਨਾਂ ਏਜੰਟਾਂ ਵੱਲੋਂ ਬੜੀ ਵੱਡੀ ਧਾਂਦਲੀ ਕੀਤੀ ਜਾਂਦੀ ਹੈ। ਉਹਦੀਆਂ ਬਕਾਇਦਾ ਵੀਡੀਓ ਵੀ ਆਪਾਂ ਪਾਈਆਂ ਹੋਈਆਂ। ਉਸੇ ਅੜੀ ਦੇ ਵਿੱਚ ਇਹਨੇ ਇਹ ਵੀਡੀਓ ਪਾਈ ਹੈ। ਟੋਲ ਪਲਾਜ਼ੇ ਤੇ ਧਰਨਾ ਲੱਗਾ ਸੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ 2 ਦਿਨ, ਉਹ ਵੀ ਮਖੂ ਵਾਲੇ ਜਿਹੜੇ ਰੇਲਵੇ ਫਾਟਕ ਵਾਲੀ ਸੜਕ ਨੂੰ ਲੈ ਕੇ। ਨਾਲ ਧਰਨਾ ਲੱਗਾ ਸੀ ਖੋਸਾ ਜਥੇਬੰਦੀ ਦਾ, ਜਿਹੜੀ ਆਪਣੇ ਕੋਟ ਕਰੋੜ ਵੱਲੋਂ ਉਹਨਾਂ ਦਾ ਵੀ ਧਰਨਾ ਲੱਗਾ ਸੀ ਪਿੰਡ ਵਾਲੇ ਕੱਟ ਨੂੰ ਲੈ ਕੇ। ਸਾਡੇ ਮੰਗ ਪੱਤਰ 'ਚ ਵੀ ਉਹ ਦਿੱਤਾ ਸੀ, ਪਰ ਉਹਦੇ ਤੇ ਸਟੇ ਹੋਇਆ ਸੀ, ਉਹ ਤਾਂ ਕਰਕੇ ਹਜੇ ਹੋ ਨਹੀਂ ਸਕਦਾ ਸੀ। ਸਾਡਾ ਸੀ ਇਕੱਲਾ ਮਸਲਾ ਮਖੂ ਵਾਲੀ ਸੜਕ ਨਾਲ ਜਿਹੜਾ ਉਹਨੂੰ ਸਾਫ਼ ਕੀਤਾ ਜਾਵੇ, ਕਿਉਂਕਿ ਉਹ 'ਚ ਬਹੁਤ ਵੱਡੇ ਖੱਡੇ ਪਏ ਸੀ। ਉਹ ਖੱਡਿਆਂ ਨੂੰ ਭਰਨ ਵਾਸਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਮਸ਼ੀਨਾਂ ਭੇਜਤੀਆਂ ਤੇ ਅਸੀਂ ਉਹ ਧਰਨਾ 2 ਦਿਨ ਬਾਅਦ ਚੱਕ ਲਿਆ। ਜਿਹੜੀ ਇਹ ਗੱਲ ਕਰਦਾ ਗੱਡੀਆਂ ਕੋਲੇ ਖੜਨ ਦੀ, ਤਕਰੀਬਨ ਆਪਣੇ ਆਪ ਦੇ ਏਰੀਏ ਦੀਆਂ ਗੱਡੀਆਂ ਸਭ ਤੋਂ ਆਪਾਂ ਨੂੰ ਵੱਧ ਨੇੜੇ ਪੈਂਦਾ। ਅਸੀਂ ਉੱਥੇ ਮੌਜੂਦ ਸੀ, ਸਾਡੇ ਕੋਲੇ ਬਥੇਰੇ ਸਾਥੀ ਖੜ ਕੇ ਵੀ ਗਏ ਆ।
ਬਥੇਰੇ ਸਾਥੀਆਂ ਨਾਲ ਰਾਬਤਾ ਵੀ ਹੋਇਆ। ਇਹੋ ਜਿਹੇ ਬੰਦੇ ਵੀ ਤੁਹਾਨੂੰ ਵੀਡੀਓ ਦੇਵਾਂਗੇ ਟਰੱਕਾਂ ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਆਪਦੀ ਦੁੱਖ ਤਕਲੀਫ ਵੀ ਦੱਸੀ ਹੈ ਤੇ ਉਹਨਾਂ ਦੀਆਂ ਵੀਡੀਓ ਵੀ ਬਣੀਆਂ, ਉਹ ਵੀਡੀਓ ਵੀ ਅਸੀਂ ਤੁਹਾਨੂੰ ਦੇ ਦਿਆਂਗੇ। ਪਰ ਜਿਹੜੀ ਗੱਲ ਹੈ ਪੈਸੇ ਦੇਣ ਲੈਣ ਦੀ, ਉਹ ਕਿਸੇ ਤੋਂ ਕੋਈ ਪੈਸਾ ਨਹੀਂ ਇਕੱਠਾ ਕੀਤਾ ਗਿਆ। ਹਾਂ, ਜੇ ਕੋਈ ਸ਼ਰਧਾ ਨਾਲ ਬੈਠਾ ਧਰਨੇ ਤੇ ਕਿਸੇ ਨੂੰ ਕੋਈ 10 ਰੁਪਏ ਦੇ ਗਿਆ, ਉਹਦੀ ਮੈਂ ਕੋਈ ਕਹਿ ਨਹੀਂ ਸਕਦਾ, ਕਿਉਂਕਿ ਆਮ ਹੀ ਜੋ ਧਰਨਾ ਲੱਗਾ ਹੁੰਦਾ, ਕੋਈ ਰਾਹੀ ਲੰਘਦਾ ਜਿਹੜਾ, ਉਹ ਕਿਸੇ ਦੇ ਕਿਸੇ ਪਾਸੇ ਜਿਹੜਾ ਲੰਗਰ 'ਚ ਕੋਈ ਸੇਵਾ ਪਾ ਗਿਆ ਵੀ ਉਹਦਾ ਮੈਂ ਕਹਿ ਨਹੀਂ ਸਕਦਾ। ਕਿਸੇ ਤੋਂ ਧੱਕੇ ਨਾਲ ਪੈਸਾ ਨਹੀਂ ਵਸੂਲਿਆ ਗਿਆ। 2 ਦਿਨ ਧਰਨਾ ਚੱਲਿਆ, ਤੀਜੇ ਦਿਨ ਸਾਡਾ ਕੰਮ ਹੋ ਗਿਆ, ਅਸੀਂ ਆਪਦਾ ਜਥੇਬੰਦੀਆਂ ਨੇ ਉਹ ਧਰਨਾ ਛੱਡਤਾ। ਜੇਕਰ ਅਸੀਂ ਪੈਸੇ ਕਮਾਉਣੇ ਹੁੰਦੇ ਤਾਂ ਫਿਰ ਉਹਨੂੰ ਘੱਟੋ ਘੱਟ ਮਹੀਨਾ ਇਸ ਕੰਮ ਤੇ ਲਾਉਂਦੇ। ਜਿਨ੍ਹਾਂ ਨੇ ਪੈਸੇ ਕਮਾਉਣੇ ਉਹ ਮਹੀਨਾ ਮਹੀਨਾ ਪੱਕਾ ਲਾਉਂਦੇ ਆ, ਫਿਰ ਜਾ ਕੇ ਪੈਸੇ ਕਮਾਏ ਜਾਂਦੇ ਆ। ਮੈਂ ਸੁੱਖ ਗਿੱਲ ਨੂੰ ਕਹਿਣਾ ਚਾਹੁੰਦਾ ਵੀ ਪਿਛਲੇ ਦਿਨੀ ਵੀ ਤੇਰੇ ਘਰੇ ਈਡੀ ਦੀ ਰੇਡ ਵੱਜੀ ਆ, ਤੂੰ ਚੀਕਾਂ ਮਾਰਦਾ ਸੀ, ਫਰਮਾਨ ਸਿੰਘ ਸੰਧੂ ਨੇ ਪਵਾਤੀ। ਜੇ ਕੁੱਤਾ ਵੀ ਤੇਰੇ ਘਰੇ ਭੌਂਕਦਾ ਤੇ ਤੈਨੂੰ ਐਂ ਹੁੰਦਾ ਵੀ ਪਤਾ ਨਹੀਂ ਫਰਮਾਨ ਨੇ ਛੱਡਤਾ। ਇਹ ਭੁਲੇਖੇ ਛੱਡ ਦੇ, ਕਿਉਂਕਿ ਆਪਦੀਆਂ ਜਿਹੜੀਆਂ ਕੀਤੀਆਂ ਤੇਰੇ ਉਹ ਮੂਹਰੀ ਆ ਰਹੀਆਂ। 40-40 ਲੱਖ ਰੁਪਈਆ ਲੋਕਾਂ ਦਾ ਖਾ ਕੇ ਜਿਹੜੇ ਕਿਸਾਨਾਂ ਦੇ ਤੂੰ ਘਰ ਬਰਬਾਦ ਕੀਤੇ ਆ, ਉਹਨਾਂ ਦੀ ਜਿਹੜੀ ਹੈ ਉਹ ਤੈਨੂੰ ਉਹੀ ਭੜਕਣਾ ਭਜਾਈ ਫਿਰਦੀ ਹੈ। ਤੈਨੂੰ ਕੋਈ ਕਿਸੇ ਨੇ ਮਾਰ ਕੇ ਕੋਈ ਲੈਣਾ ਨਹੀਂਗਾ ਤੇ ਨਾ ਹੀ ਫਰਮਾਨ ਸੰਧੂ ਨੇ ਤੇਰਾ ਤੇ ਉਹਦਾ ਕੋਈ ਮੁਕਾਬਲਾ ਨਹੀਂ, ਨਾ ਉਹਨੇ ਤੇਥੋਂ ਕੋਈ ਲੈਣਾ।
ਗੱਲ ਕਰੀਏ ਤਾਂ ਅਕਸਰ ਹੀ ਦੇਖਿਆ ਜਾਂਦਾ ਸੀ ਕਿ ਰਾਜਨੀਤਿਕ ਲੋਕ ਅਜਿਹੀ ਬਿਆਨਬਾਜ਼ੀ ਇੱਕ ਦੂਜੇ ਤੇ ਕਰਦੇ ਰਹਿੰਦੇ ਸੀ, ਪਰ ਹੁਣ ਜਦੋਂ ਤੋਂ ਹੀ ਸੰਯੁਕਤ ਕਿਸਾਨ ਮੋਰਚੇ ਨੇ ਦਿੱਲੀ ਦਾ ਮੋਰਚਾ ਫਤਿਹ ਕੀਤਾ ਸੀ, ਉਸ ਤੋਂ ਬਾਅਦ ਪੈਸਿਆਂ ਦਾ ਲੈਣ ਦੇਣ ਜਾਂ ਇਦਾਂ ਦੀ ਬਿਆਨਬਾਜ਼ੀ ਉਹ ਹੋਣ ਲੱਗ ਗਈ, ਕਿਉਂਕਿ ਜਥੇਬੰਦੀਆਂ ਵੀ ਕਾਫੀ ਬਣ ਗਈਆਂ। ਕੀ ਕਾਰਨ ਮੰਨਦੇ ਹੋ?
ਬਹੁਤ ਦੁੱਖ ਦੀ ਗੱਲ ਹੈ, ਕਿਉਂਕਿ ਨਵੀਆਂ ਜਥੇਬੰਦੀਆਂ, ਅਸੀਂ ਵੀ ਜਥੇਬੰਦੀਆਂ 'ਚ ਵਖਰੇਵੇਂ ਬੜੀਆਂ 'ਚ ਪਏ ਆ, ਡਕੌਂਦਾ 'ਚ ਕੰਮ ਕੀਤਾ, ਕ੍ਰਾਂਤੀਕਾਰੀ 'ਚ ਕੀਤਾ, ਅੱਜ ਇਹਦੇ ਨਾਲ ਫਰਮਾਨ ਸਿੰਘ ਸੰਧੂ ਨਾਲ ਕਰ ਰਹੇ ਹਾਂ। ਪਰ ਇਹ ਬੜਾ ਕੁਝ ਵੇਖਣ ਨੂੰ ਮਿਲਿਆ ਜਥੇਬੰਦੀਆਂ ਦੇ ਵਿੱਚ, ਪਰ ਜਥੇਬੰਦੀ ਆਪਦੀ ਨਹੀਂ ਬਣਾਈ ਕੋਈ। ਆਪਾਂ ਪੈਸਾ ਕਮਾਉਣ ਮਾਰੇ ਨਹੀਂ ਫਿਰਦੇ। ਇਹਨਾਂ ਲੋਕਾਂ ਨੇ ਆਪਦੀਆਂ ਜਥੇਬੰਦੀਆਂ ਬਣਾ ਕੇ ਨਾਲ ਸੈਂਟਰਾਂ ਦੇ ਕਿੱਤੇ ਖੋਲ੍ਹ ਕੇ ਇੱਕ ਪੈਸਾ ਕਮਾਉਣ ਨੂੰ ਤੇ ਆਪਦੀ ਜਿਹੜੀ ਉਹ ਲੁੱਟ ਨੂੰ ਵੀ ਸਾਨੂੰ ਕੋਈ ਰੋਕੇ ਨਾ, ਉਹਨਾਂ ਕੰਮਾਂ ਵਾਸਤੇ ਸੀ। ਇੱਕ ਉਹਨੇ ਹੋਰ ਐਲੀਗੇਸ਼ਨ ਲਾਇਆ ਸੀ ਵੀ ਫਰਮਾਨ ਸਿੰਘ ਸੰਧੂ ਦਾ ਭਰਾ ਬੀਜੇਪੀ 'ਚ ਹੈ, ਬੀਜੇਪੀ 'ਚ ਹੈ, ਭਲਾ ਅਕਾਲੀ ਦਲ 'ਚ ਹੈ, ਭਲਾ ਆਪ ਵਾਲਿਆਂ 'ਚ ਹੈ। ਉਹਦਾ ਭਰਾ ਹੈ। ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੈ, ਜਿਹੜਾ ਬੰਦਾ ਜਥੇਬੰਦੀ ਚਲਾਉਂਦਾ ਉਹਦਾ ਜ਼ਿੰਮੇਵਾਰ ਉਹ ਹੈ, ਉਹਦਾ ਪ੍ਰਧਾਨ ਹੈ। ਉਹ ਕਿਸੇ ਆਪਾਂ ਪਾਰਟੀ 'ਚ ਜਾਂ ਇਲੈਕਸ਼ਨ 'ਚ ਨਹੀਂ ਜਾ ਸਕਦੇ। ਹਾਂ, ਉਹਦੇ ਕੋਈ ਰਿਸ਼ਤੇਦਾਰ ਹੈ, ਭੈਣ ਭਰਾ ਹੈ, ਉਹ ਕਿਸੇ ਦੇ ਬੰਨੇ ਨਹੀਂ ਹੁੰਦੇ। ਆਪਾਂ ਨੂੰ ਪਤਾ ਬੜੇ ਬੰਦੇ ਆ ਜਿਨ੍ਹਾਂ ਦੇ ਆਪਦੇ ਭੈਣ ਭਰਾ ਰਿਸ਼ਤੇਦਾਰ ਕਿਸੇ ਦੀ ਬਣੇ ਨਾ ਬਣੇ, ਉਹ ਵੱਖਰੀ ਗੱਲ ਹੈ। ਪਰ ਭਾਰਤੀ ਕਿਸਾਨ ਯੂਨੀਅਨ ਪੰਜਾਬ ਇੱਕ ਇਹੋ ਜਿਹੀ ਜਥੇਬੰਦੀ ਹੈ, ਇਹਨਾਂ 32 ਜਥੇਬੰਦੀਆਂ 'ਚ ਮੈਂ ਇਹ ਗੱਲ ਕਹਿ ਕੇ ਦਾਅਵੇ ਨਾਲ ਕਹਿਣੀ ਚਾਹੁੰਦਾ, ਜਿਹਨੇ ਅੱਜ ਤੱਕ ਆਪਦੇ ਵਰਕਰਾਂ ਤੋਂ 5 ਰੁਪਏ ਨਹੀਂ ਲਏ, ਝੰਡਾ ਬੈਜ ਬਿਲਕੁਲ ਫ੍ਰੀ ਵੰਡਿਆ। ਨਹੀਂ ਤਾਂ ਸਾਰੀਆਂ ਜਥੇਬੰਦੀਆਂ 15 ਰੁਪਏ ਦਾ ਝੰਡਾ ਛਪਾ ਕੇ 35-35 ਰੁਪਏ ਦਾ ਝੰਡਾ ਵੇਚਦੀਆਂ। ਅਸੀਂ ਵਿੱਚ ਰਹੇ ਹੁਣ ਤਾਈਂ ਜਥੇਬੰਦੀਆਂ ਦੇ ਵੇਖਿਆ।